ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ channel J J Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਪਲਾਟ ਲੈ ਕੇ ਹਾਜ਼ਰ ਹੋਏ ਹਾਂ ਜੀ। ਪਲਾਟ ਵੇਚਣਾ ਜੀ ਮਾਲਕਾਂ ਨੇ, ਬਹੁਤ ਘੱਟ ਰੇਟ ਦੇ ਉੱਪਰ ਪਲਾਟ ਵੇਚਣਾ ਹੈ ਜੀ। ਸੋ ਹੁਸ਼ਿਆਰਪੁਰ ਦੇ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਦੂਰ ਖਾਨਪੁਰ ਪਿੰਡ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਪਲਾਟ ਬਣਿਆ ਹੋਇਆ ਹੈ। ਕਲੋਨੀਆਂ ਦੇ ਵਿੱਚ ਪਲਾਟ ਆ ਦੋਸਤੋ। ਤਕਰੀਬਨ ਚੌਵੀ ਫੁੱਟ ਜੋ ਸੜਕ ਲੱਗਦੀ ਹੈ ਜੀ ਪਲਾਟ ਨੂੰ। ਬਹੁਤ ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਦੇ ਉੱਪਰ ਇਹ ਪਲਾਟ ਬਣਿਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ ਜੀ ਪਲਾਟ ਨੂੰ, ਰਸਤਾ ਤਕਰੀਬਨ ਚੌਵੀ ਫੁੱਟ ਸੜਕ ਲੱਗਦੀ ਹੈ ਜੀ ਪਲਾਟ ਨੂੰ। ਹੁਸ਼ਿਆਰਪੁਰ ਦੇ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਦੂਰ ਹੀ ਇਹ ਕਲੋਨੀ ਹੈ ਜੀ ਖਾਨਪੁਰ ਪਿੰਡ ਦੇ ਵਿੱਚ, ਜਿਸ ਜਗ੍ਹਾ ਇਹ ਪਲਾਟ ਬਣਿਆ ਹੋਇਆ ਜੀ। ਸੋ ਦੋਸਤੋ, ਪਲਾਟ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਬਹੁਤ ਘੱਟ ਰੇਟ ਦੇ ਉੱਪਰ ਪਲਾਟ ਨੂੰ ਸੇਲ ਕਰ ਰਹੇ ਨੇ। ਸੋ ਇੱਕ ਲੱਖ ਦਸ ਹਜ਼ਾਰ ਰੁਪਏ ਨੂੰ ਇੱਕ ਮਰਲਾ ਜਗ੍ਹਾ ਦਾ ਜੋ ਪਲਾਟ ਵੇਚਣਾ ਮਾਲਕਾਂ ਨੇ ਜੀ। ਜਗ੍ਹਾ ਤੁਹਾਨੂੰ ਦੱਸ ਦਿੰਨੇ ਆ ਜੀ, ਵੀਹ ਫੁੱਟ ਜੋ ਸਾਈਜ਼ ਹੈ ਜਗ੍ਹਾ ਦਾ, ਬਾਹਠ ਫੁੱਟ ਦਾ ਪਲਾਟ ਹੈ ਜੀ ਲੰਬਾਈ ਦੇ ਵਿੱਚ ਤੇ ਵੀਹ ਫੁੱਟ ਚੌੜਾਈ ਦੇ ਵਿੱਚ ਹੈ ਪਲਾਟ। ਸੋ ਕਿਸੇ ਵੀ ਭੈਣ ਭਰਾ ਨੂੰ ਪਲਾਟ ਦੀ ਲੋਕੇਸ਼ਨ ਵਧੀਆ ਲੱਗਦੀ ਹੈ ਜੀ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਬਾਕੀ ਦੀ ਸਾਰੀ ਜਾਣਕਾਰੀ, ਰੇਟ ਦੇ ਵਿੱਚ ਜੋ ਵੀ ਵਾਧ ਘਾਟ ਆ, ਉਹ ਕਰਵਾ ਸਕਦੇ ਹੋ ਜੀ। ਸੋ ਮਾਲਕਾਂ ਦਾ ਨੰਬਰ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਦੋ ਘਰ ਲੈ ਕੇ ਹਾਜ਼ਰ ਹੋਏ ਸੀ ਜੀ। ਇੱਕ ਪਲਾਟ ਤੁਹਾਨੂੰ ਦਿਖਾ ਚੁੱਕੇ ਆ ਜੀ, ਅਗਲਾ ਘਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਸੋ ਦੋਸਤੋ, ਅਗਲਾ ਘਰ ਤੁਸੀਂ ਦੇਖ ਰਹੇ ਹੋ ਜੀ, ਮਾਲਕਾਂ ਨੇ ਸੇਲ ਕਰਨਾ ਹੈ ਜੀ ਚੌਦਾਂ ਲੱਖ ਰੁਪਈਆ ਰੇਟ ਦੇ ਉੱਪਰ। ਸੌ ਗਜ ਜਗ੍ਹਾ ਦੇ ਵਿੱਚ ਇਹ ਘਰ ਜੋ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਰਸਤਾ ਤੁਸੀਂ ਘਰ ਨੂੰ ਜੋ ਲੱਗਦਾ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸਾਹਮਣੇ ਤੁਸੀਂ ਘਰ ਚੈੱਕ ਕਰ ਸਕਦੇ ਹੋ ਜੀ। ਸੌ ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਬਹੁਤ ਵਧੀਆ ਘਰ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਚੌਦਾਂ ਲੱਖ ਰੁਪਈਆ ਰੇਟ ਰੱਖਿਆ ਜੀ ਮਾਲਕਾਂ ਨੇ ਘਰ ਦਾ। ਮਾਲਕਾਂ ਦਾ ਮੋਬਾਈਲ ਨੰਬਰ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਭੈਣ ਭਰਾ ਨੂੰ ਘਰ ਪਸੰਦ ਆਉਂਦਾ, ਤੁਸੀਂ ਖਰੀਦ ਸਕਦੇ ਹੋ ਜੀ ਤੇ ਬਾਕੀ ਰੇਟ ਦੇ ਵਿੱਚ ਜੋ ਵੀ ਮੌਕੇ ਤੇ ਵਾਧ ਘਾਟ ਹੈ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਸੌ ਗਜ, ਚੌਦਾਂ ਲੱਖ ਰੁਪਈਆ ਮਾਲਕਾਂ ਵੱਲੋਂ ਜੋ ਰੇਟ ਰੱਖਿਆ ਗਿਆ ਜੀ। ਗੋਬਿੰਦਗੜ੍ਹ ਪਿੰਡ ਹੈ ਜੀ, ਸਾਹਨੇਵਾਲ ਲੁਧਿਆਣਾ ਦੇ ਕੋਲ, ਜਿਸ ਜਗ੍ਹਾ ਇਹ ਮਕਾਨ ਬਣਿਆ ਹੋਇਆ ਦੋਸਤੋ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ।
ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਆਪਣਾ WhatsApp number channel ਦਾ ਜੋ ਫਰੰਟ ਦੀ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਸਾਨੂੰ ਆਪਣੇ ਘਰ, ਕੋਠੀ, ਮਕਾਨ ਦੀ ਜਿਸ ਦੀ ਐਡ ਲਗਾਉਣੀ ਆ, ਪੂਰੀ ਡਿਟੇਲ ਲਿਖ ਕੇ ਭੇਜੋ ਜੀ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਵੀਡੀਓ ਅੱਜ ਦੀ ਵਧੀਆ ਲੱਗੀ ਹੋਈ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।